सुर में गाना सीखिए पादहनीसा ऐप के साथ ए आई पावर्ड पर्सनल म्यूजिक टीचर फ्रॉम सारे गामा तो पापी सजवे आई आई वीर ने नमी नमी मुकलाई पापी सजवे आई आई वीर ने नमी नमी मुकलाई तो तुरती फड़के बखिया बाहां विच पापी ਵਾਹ ਵਿੱਚ ਭਾਪੀ ਸੌਂ ਜਾਣੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ <conversion> ਤਪੀ ਤੇ ਨਚਾਮ ਚਲਾਵੇ ਦਾ ਵੀਰੇ ਨੂੰ ਜੋਵਨ ਕੋਰੇ ਦਾ ਉਹ ਤਾ ਚੁਗਲੇ ਮੁਗਲੇ ਕਰਤਾ ਵਾਲੀ ਤਰਕੀਆ ਰੰਗ ਕੋਰੇ ਦਾ ਅਦੇ ਵੀਰ ਦੀ ਢੱਪੀ ਨਹੀਂ ਵਿੱਚ ਢਲੀਆਂ ਫੀਮਦੀਆਂ ਰੱਖੀਆਂ ਬਾਹਾਂ ਵਿੱਚ ਭਾਬੀ ਬਾਹਾਂ ਵਿੱਚ ਭਾਦੀ ਸੌਂਡਾਨੀ ਚੱਲੂ ਗਾਦੇ ਹੋਰ ਪੱਖੀਆਂ ਟਾਈਓ ਮੈਂ ਮਰ ਜਾ ਅਦੀ ਬੀਜ ਤੇਰਾ ਬੀਜ ਸ਼ਰਾਬੀ ਦਿਉ ਰਾਵੈ ਸੋ ਤੇਰੀ ਕਰ ਦੇਤਾ ਬੇਦੀ ਕਿਰਪਾ ਹੋ ਜਾਣੀ ਜਦੋਂ ਦਰਜਣ ਜੰਮ ਲੈ ਨਿਆੜੇ ਨੀ ਤੇਥੋਂ ਚੜਦੇ ਸਾਰੇ ਚੁਆਕਾ ਦੇਣਾ ਤੋਤੇ ਭੋਤੜੇ ਜਾਣੇ ਨੀ ਤੇਰਾ ਹਾਲ ਪੁੱਛੂ ਚਮਕੀਲਾ ਹਣੀ ਤੈ ਮੱਜਿਆ ਜੋੜ ਕੇ ਰੱਖੀਆਂ ਬਾਹਾਂ ਵਿੱਚ ਭਾਗੀ ਬਾਹਾਂ ਵਿੱਚ ਭਾਪੀ ਸੌ ਜਾਣੀ ਝੱਲੂ ਦਾ ਤੇ ਹੋਰ ਪੱਖੀਆਂ ਬਾਪੂ ਨੂੰ ਕਿਹਾ ਬਥੇਰਾ ਮੈਂ ਇਹਨੂੰ ਕਮ ਧੰਦੇ ਕੋਈ ਲੇ ਸੱਤ ਨੂੰ ਕਿਹਾ ਪੰਜਾਹ ਵਾਰੀ ਮੰਜੀ ਮੇਰੇ ਕੋਲੇ ਦਾਇਆ ਕਰ ਤੇਰਾ ਬੀਜ ਨੂੰ ਪਿਉਰਾ ਅਟ ਕਰਕੇ ਕਰ ਦੇਣੀ ਵਿਚਾਲੇ ਕੰਤ ਖੜੀ ਤੇਰਾ ਵੀਰ ਸ਼ਰਾਬੀ ਤੇਰਾ ਵੀਰ ਸ਼ਰਾਬੀ ਦਿਉਰਾ ਵੇਥੋਂ ਤੇਰੀ ਕਰਦੇ ਤੰਗ ਬੜੀ ਬਾਹਾਂ ਵਿੱਚ ਭਾਬੀ ਸੌਂ ਜਾਣੀ ਸੋ ਤੇਰੀ ਕਰਦੇ ਤੰਗ ਬੜੀ ਬਾਹਾਂ ਵਿੱਚ ਭਾਬੀ ਸੌਂ ਜਾਣੀ ਸੋ ਤੇਰੀ ਕਰਦੇ ਤੰਗ ਬੜੀ